AARVEE TV ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਸ੍ਰੋਮਣੀ ਸ੍ਰੀ ਗੁਰੂ ਰਵਿਦਾਸ ਸਭਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਪ੍ਰਧਾਨ ਬਲਵੀਰ ਸਿੰਘ ਪੰਜਗਰਾਈਆਂ ਨੇ ਸੈਸ਼ਨ ਚੌਂਕ ਵਿਖੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ। ਆਰਵੀ ਟੀਵੀ ਦੀ ਸਪੈਸ਼ਲ ਰਿਪੋਰਟ।
ਹੈਲੋ। ਗੱਲ ਹੈ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਭਾਰਤ ਦੇਸ਼ ਸੰਵਿਧਾਨ ਲਾਗੂ ਹੋਇਆ ਸੀ ਤੇ ਅੱਜ ਉਹਨਾਂ ਦਾ ਪਚੱਤਰਵਾਂ ਗਣਤੰਤਰ ਦਿਵਸ ਸ੍ਰੋਮਣੀ ਸ੍ਰੀ Ravidas sabha ਰਜਿ ਹੁਸ਼ਿਆਰਪੁਰ ਵੱਲੋਂ ਹਰ ਸਾਲ ਇਸੀ ਸਥਾਨ ਦੇ ਉੱਤੇ ਸੈਸ਼ਨ ਚੌਂਕ ਵਿਖੇ ਚੜਾਇਆ ਜਾਂਦਾ ਹੈ। ਤੋ ਮੈਂ ਸਾਰੇ ਆਪਣੇ ਵੀਰਾਂ ਦਾ, ਭੈਣਾਂ ਭਰਾਵਾਂ ਦਾ ਬਹੁਤ ਮਾਣ ਇੱਜ਼ਤ ਕਰਦਾ ਹਾਂ ਕਿ ਅਸੀਂ ਜਿਹੜੀ ਉਹ ਸਾਡੀ ਪੁਰਾਣੀ ਰੀਤ ਚੱਲੀ ਆਉਂਦੀ ਆ, ਸ੍ਰੋਮਣੀ ਸ੍ਰੀ Ravidas sabha ਰਜਿ ਹੁਸ਼ਿਆਰਪੁਰ ਵੱਲੋਂ ਇਹ ਜਿਹੜਾ ਆਜ਼ਾਦੀ ਦਾ ਦਿਵਸ ਮਨਾਇਆ ਜਾਂਦਾ ਹੈ। ਸੋ ਅਸੀਂ ਸਾਰੇ ਆਈਆਂ ਹੋਈਆਂ ਗਣਤੰਤਰਤਾ ਦਿਵਸ ਦੇ ਮੌਕੇ ਤੇ ਅਸੀਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਕਿ ਪ੍ਰਮਾਤਮਾ ਵਾਹਿਗੁਰੂ ਅਕਾਲ ਪੁਰਖ ਸਾਰਿਆਂ ਸੰਗਤਾਂ ਨੂੰ ਇਸ ਤਰ੍ਹਾਂ ਹੀ ਇੱਕ ਮੁੱਠ ਹੋ ਕੇ ਇਹ ਜਿਹੜਾ ਕਾਰਜ ਵਾ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਕਰਦਾ ਰਹੇ, ਇਸ ਤਰ੍ਹਾਂ ਅਸੀਂ ਚੜਾਉਂਦੇ ਰਹੀਏ। ਸਾਨੂੰ ਪ੍ਰਮਾਤਮਾ ਦੇਹ ਅਰੋਗਤਾ ਬਖਸ਼ਿਸ਼ ਕਰਨ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਹੁਸ਼ਿਆਰਪੁਰ ਜਿੰਦਾਬਾਦ, ਜਿੰਦਾਬਾਦ। ਜੈ ਗੁਰਦੇਵ, ਧੰਨ ਗੁਰਦੇਵ। ਭਾਰਤ ਮਾਤਾ ਕੀ ਜੈ। ਇਹ ਹਾਰ ਪਾ ਕੇ ਉਹ ਲਾਈਨ ਤੇ ਚੱਲੋ, ਲਾਈਨ ਤੇ, ਉਹ ਲਾਈਨ ਤੇ, ਪਿੱਛੇ ਪਿੱਛੇ।
ਚਲੋ ਜੀ, ਕਰ ਦਿਓ।
ਜਨ ਮਨ ਅਧਿਨਾਇਕ ਜੈ ਹੇ ਭਾਰਤ ਭਾਗ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵਿੜ ਉਤਕਲ ਬੰਗਾ। ਦੇਹ ਹਿਮਾਚਲ ਜਮਨਾ ਗੰਗਾ ਉਛਲ ਜਲਧਿ ਤਰੰਗਾ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਂਗੇ। ਗਾਏ ਤਬ ਜੈ ਗਾਥਾ। ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹਿੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਰਭੈ। ਜੈ ਗੁਰਦੇਵ, ਜੈ ਭੀਮ, ਜੈ ਸੰਵਿਧਾਨ। ਸਤਿਕਾਰਯੋਗ ਸਾਥੀਓ, ਅੱਜ ਦਾ ਦਿਨ ਬਹੁਤ ਹੀ ਸੁਭਾਗਾ ਦਿਨ ਹੈ, ਕਿਉਂਕਿ ਅੱਜ ਦੇ ਦਿਨ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਜੀ ਨੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨਾਂ ਦੇ ਵਿੱਚ ਸੰਵਿਧਾਨ ਨੂੰ ਲਿਖ ਕੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਦਸ ਵੱਜ ਕੇ ਅਠਾਰਾਂ ਮਿੰਟ ਤੇ ਸੰਵਿਧਾਨ ਨੂੰ ਲਾਗੂ ਕਰਵਾ ਦਿੱਤਾ ਸੀ। ਪਾਰਲੀਮੈਂਟ ਦੇ ਵਿੱਚ ਉਹਨਾਂ ਦੀ ਜੈ ਜੈਕਾਰ ਹੋਈ। ਅੱਜ ਤੱਕ ਉਹ ਸੰਵਿਧਾਨ ਦੇ ਹਿਸਾਬ ਦੇ ਨਾਲ ਇਹ ਇਕੱਲਾ ਐਸਸੀ, ਬੀਸੀ, ਓਬੀਸੀ ਵਾਸਤੇ ਨਹੀਂ ਹੈ। ਇਹ ਸੰਵਿਧਾਨ ਸਾਰੀਆਂ ਕੌਮਾਂ ਵਾਸਤੇ, ਸਾਰਿਆਂ ਧਰਮਾਂ ਵਾਸਤੇ, ਸਾਰੀਆਂ ਸਟੇਟਾਂ ਵਾਸਤੇ ਇੱਕੋ ਹੀ ਸੰਵਿਧਾਨ ਹੈ ਜੋ ਸਾਰਿਆਂ ਉੱਪਰ ਲਾਗੂ ਹੁੰਦਾ ਹੈ। ਮੈਂ ਤੁਹਾਨੂੰ ਦੱਸ ਦੇਵਾਂ, ਸੰਵਿਧਾਨ ਦੇ ਵਿੱਚ ਬਾਬਾ ਸਾਹਿਬ ਜੀ ਨੇ ਸਾਨੂੰ ਸਾਡਾ ਹੱਕ ਇੱਥੇ ਰੱਖ, ਇਹ ਸਾਰਾ ਕੁਝ ਲਿਖਿਆ ਹੋਇਆ ਉਸ ਸੰਵਿਧਾਨ ਦੇ ਵਿੱਚ। ਜੇ ਆਪਾਂ ਰੈਲੀਆਂ ਕਰਨੀਆਂ ਜਾਂ ਆਪਾਂ ਕਿਤੇ ਜਾਮ ਲਾਉਣਾ ਜਾਂ ਕਿਤੇ ਹੋਰ ਕੋਈ ਆਪਾਂ ਮੰਗ ਮੰਗਣੀ ਆ, ਉਹ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ। ਜੇ ਸੰਵਿਧਾਨ ਦੇ ਵਿੱਚ ਨਾ ਲਿਖਿਆ ਹੋਵੇ ਤਾਂ ਮਿੰਟ ਪੰਜ ਲੱਗਦੇ ਆ ਪ੍ਰਸ਼ਾਸਨ ਨੂੰ ਲਾਲ ਕੰਧਾਂ ਦੇ ਅੰਦਰ ਵਿੱਚ ਲਿਜਾਣ ਵਾਸਤੇ। ਇਹ ਸਾਡੇ ਸੰਵਿਧਾਨ ਦੇ ਨਾਲ ਹੀ ਸਾਰਾ ਕੁਝ ਚੱਲਦਾ। ਮੈਂ ਆਪਣੇ ਸ੍ਰੋਮਣੀ ਸ੍ਰੀ ਗੁਰੂ ਰਵਿਦਾਸ ਸਭਾ ਰਜਿਸਟਰਡ ਜ਼ਿਲ੍ਹਾ ਹੁਸ਼ਿਆਰਪੁਰ ਵੱਲੋਂ ਇਹ ਹਰ ਸਾਲ ਦੀ ਤਰ੍ਹਾਂ ਸ਼ਿਸ਼ਨ ਚੌਂਕ ਹੁਸ਼ਿਆਰਪੁਰ ਵਿਖੇ ਝੰਡਾ ਲਹਿਰਾਇਆ ਜਾਂਦਾ ਹੈ। ਜਬ ਤੱਕ ਤੇਰੀ ਕੌਮ ਹੈ ਜਿੰਦਾ, ਜੁਗ ਜੁਗ ਤੇਰਾ ਨਾਮ ਰਹੇ। ਜਬ ਤੱਕ ਤੇਰੀ ਕੌਮ ਹੈ ਜਿੰਦਾ, ਜੁਗ ਜੁਗ ਤੇਰਾ ਨਾਮ ਰਹੇ। ਮੇਰੇ ਹੀ ਉਹ ਦੇਸ਼ ਦਾ ਝੰਡਾ ਝੁੱਲਦਾ ਵਿੱਚ ਅਸਮਾਨ ਰਹੇ। ਬਾਬਾ ਸਾਹਿਬ ਜੀ ਨੂੰ ਬਹੁਤ ਬਹੁਤ ਹੀ ਧੰਨਵਾਦ। ਆਪਣੀ ਸ਼੍ਰੋਮਣੀ ਕਮੇਟੀ ਸ੍ਰੀ ਗੁਰੂ ਰਵਿਦਾਸ ਸਭਾ ਰਜਿਸਟਰਡ ਜ਼ਿਲ੍ਹਾ ਹੁਸ਼ਿਆਰਪੁਰ ਦੇ ਜਿੰਨੇ ਵੀ ਮੇਰੇ ਸੱਜਣ ਆਏ ਨੇ, ਮੈਂਬਰ ਆਏ ਨੇ, ਬਾਕੀ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।